ਅੱਜ ਮਾਵਾਂ ਰੋਂਦੀਆਂ ਨੇ, ਤੁਰ ਗਏ ਜਿਨ੍ਹਾਂ ਦੇ ਰਾਜ ਦੁਲਾਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ। ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ। ਸਰਕਾਰਾਂ ਧੋਖੇ ਕਰਦੀਆਂ ਨੇ, ਕਈ ਏਜੰਟ ਵੀ ਲੁੱਟ ਕੇ ਖਾ ਗਏ ਨੇ। ਰੁਜ਼ਗਾਰ ਲੱਭਣ ਲਈ ਤੋਰੇ ਸੀ, ਪੁੱਤ ਇੱਜ਼ਤਾਂ ਰੋਲ ਕੇ ਆ ਗਏ ਨੇ। ਜੇ ਇੱਥੇ ਨੌਕਰੀ ਮਿਲ ਜਾਂਦੀ, ਮਨਪ੍ਰੀਤ ਕਿਉਂ ਜਾਂਦਾ ਬਾਹਰ? ਬੇਰੁਜ਼ਗਾਰੀ ਬੋਲਦੀ ਹਾਂ, ਕੋਈ ਮੇਰੀ ਵੀ ਸੁਣ ਲੋ ਪੁਕਾਰ।
ਪਰਮਾਤਮਾ ਨੇ ਬਹੁਤ ਆਵਾਜ਼ ਦੇ ਵਿੱਚ ਮਿਠਾਸ ਭਰਿਆ ਗਾ, ਬਹੁਤ ਸੋਹਣਾ ਜਿਹੜਾ ਤੁਸੀਂ ਗਾ ਲੈਂਦੇ ਹੋ।
ਜੀ, ਉਹਦੀ
ਇੱਕ ਜਿਹੜਾ ਨਾਲ ਦੀ ਨਾਲ ਇਹ ਆ ਕਿ ਰੱਬ 'ਤੇ ਤੁਹਾਨੂੰ ਕੋਈ ਗੁੱਸਾ ਜਾਂ ਕੋਈ ਲਾਂਭਾ ਕਿ ਜੇ ਮੇਰੇ ਕੋਲ ਅੱਖਾਂ ਹੁੰਦੀਆਂ ਤਾਂ ਮੈਂ ਹੋ ਸਕਦਾ ਜੀ, ਜੇ ਆਪਾਂ ਗੱਲ ਕਰਦੇ ਸੀ ਰੱਬ 'ਤੇ ਕੋਈ
ਹਾਂਜੀ,
ਕੋਈ ਸ਼ਿਕਵਾ ਹੋਵੇ ਪਰਮਾਤਮਾ ਨਾਲ?
ਨਹੀਂ, ਰੱਬ ਨਾਲ ਗਿਲਾ ਸ਼ਿਕਵਾ ਤਾਂ ਕੋਈ ਨਹੀਂ ਹੈਗਾ। ਮੈਂ ਪਹਿਲਾਂ ਹੀ ਗੱਲ ਕੀਤੀ ਹੈ ਜੀ, ਮੈਂ ਸ਼ੁਰੂ 'ਚ ਗੱਲ ਕੀਤੀ ਸੀਗੀ ਕਿ ਰੱਬ ਨਾਲ ਕਾਹਦਾ ਗਿਲਾ ਸ਼ਿਕਵਾ। ਜੇ ਰੱਬ ਨੇ 10 ਚੀਜ਼ਾਂ ਦਿੱਤੀਆਂ ਅਤੇ ਇੱਕ ਲੈ ਲਈ ਹੈ ਅਤੇ 9 ਤਾਂ ਦਿੱਤੀਆਂ ਨਾ, ਉਹਨਾਂ ਦਾ ਬੈਨੀਫਿਟ ਆਪਾਂ ਨੂੰ ਲੈਣਾ ਚਾਹੀਦਾ। ਜੇ ਆਪਾਂ ਢੇਰੀ ਢਾਹ ਕੇ ਬਹਿ ਜਾਈਏ, ਹੌਸਲੇ ਛੱਡ ਕੇ ਬਹਿ ਜਾਈਏ ਵੀ ਯਾਰ ਬਸ ਹੁਣ ਕੁਝ ਨਹੀਂ ਬਣ ਸਕਦਾ, ਅਤੇ ਮੈਂ ਸਮਝਦਾ ਆਪਣੀ ਗਲਤੀ ਹੋ ਸਕਦੀ ਹੈ। ਰੱਬ ਨੇ ਆਖਿਆ ਵੀ ਜਿਹੜੀਆਂ 9 ਚੀਜ਼ਾਂ ਤੁਹਾਨੂੰ ਦਿੱਤੀਆਂ, ਉਹਨਾਂ ਦਾ ਬੈਨੀਫਿਟ, ਉਹਨਾਂ ਦਾ ਕੋਈ ਆਪਣਾ ਲਾਭ ਉਠਾਓ।
ਜੀ, ਇੱਕ ਤੁਸੀਂ ਜਿਹੜੇ ਕਥਾ ਕੀਰਤਨ ਕਰਦੇ ਹੋ, ਕਥਾ ਕਰਦੇ ਹੋ, ਮਤਲਬ ਭੋਗਾਂ 'ਤੇ ਵੀ ਕਰਦੇ ਹੋ, ਗਮੀ ਸਦੀਆਂ ਦੇ ਭੋਗਾਂ ਤੋਂ, ਉਹ ਜਦੋਂ ਤੁਸੀਂ ਕਥਾ ਕਰਦੇ ਹੋ ਤੇ ਤੁਹਾਡੇ ਜਿਹੜੇ ਸ਼ਬਦ ਨੇ, ਫਿਰ ਉਹ ਤੁਹਾਨੂੰ ਜਿਹੜਾ ਆਪਾਂ ਕਹਿ ਲਈਏ ਰੱਟੇ ਵਾਂਗੂ ਯਾਦ ਨੇ ਕਿ ਜਾਂ ਮਤਲਬ ਤੁਸੀਂ ਮਾੜਾ ਮੋਟਾ ਦੇਖ ਕੇ?
ਹਾਂਜੀ, ਹਾਂਜੀ, ਨਹੀਂ, ਦੇਖੋ ਜਿਹੜੀ ਗੱਲ ਦਿੱਖ ਵਾਲੀ ਹੈ, ਦਿਖਦਾ ਤਾਂ ਮੈਨੂੰ ਬਿਲਕੁਲ ਹੈ ਨਹੀਂ, ਨਜ਼ਰ ਬਿਲਕੁਲ ਨਹੀਂ ਆਉਂਦਾ। ਹੁਣ ਤੁਸੀਂ ਬੈਠਾ ਮੈਨੂੰ ਨਜ਼ਰ ਨਹੀਂ ਆਉਂਦੇ, ਆਹ ਹਾਰਮੋਨੀਅਮ ਪਿਆ ਮੈਨੂੰ ਨਜ਼ਰ ਨਹੀਂ ਆਉਂਦਾ, ਮੇਰੇ ਅੱਖਾਂ ਦੇ ਮੂਹਰੇ ਕਹਿ ਲਓ ਵੀ ਬਿਲਕੁਲ ਹਨੇਰਾ ਹੈ।
ਜੀ। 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 ਜੀ।
ਦੂਜੀ ਗੱਲ ਜਿਹੜੀ ਹੈਗੀ ਆ ਵੀ ਤਿਆਰੀ ਵਾਲੀ, ਉਹ ਇਹ ਹੈ ਕਿ ਜਿਹੜੇ ਵਧੀਆ ਚੰਗੇ ਵਿਦਵਾਨ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਸਤਿਕਾਰ ਦਿੱਤਾ, ਮੈਂ ਉਹਨਾਂ ਨੂੰ ਤਵੱਜੋ ਦਿੰਦਾ, ਉਹਨਾਂ ਨੂੰ ਸੁਣਦਾ। ਉਹਨਾਂ ਨੂੰ ਜਿਵੇਂ ਕਿ ਗਿਆਨੀ ਮਸਕੀਨ ਜੀ, ਹਰਦੇਵ ਸਿੰਘ, ਬਹੁਤ ਸਾਰੇ ਜਿਹੜੇ ਹੈਗੇ ਨੇ ਵਿਦਵਾਨ, ਉਹਨਾਂ ਨੂੰ ਸੁਣੀਦਾ ਜੀ। ਉਹਨਾਂ ਦੇ ਵਿੱਚੋਂ ਜਿਹੜੀ ਚੰਗੀ ਕਥਾ ਹੁੰਦੀ ਹੈ, ਚੰਗੇ ਤੱਥਾਂ ਦੇ ਆਧਾਰ 'ਤੇ ਹੁੰਦੀ ਹੈ, ਉਹ ਸੰਗਤ ਵਿੱਚ ਰੱਖਣ ਦਾ ਯਤਨ ਕਰਦੇ ਹਾਂ।
ਜੀ। ਜੀ।
ਕਿਉਂਕਿ ਇਹ ਹੈ ਕਿ ਅਸੀਂ ਰਿਕਾਰਡਿੰਗਾਂ ਰਾਹੀਂ ਪੜ੍ਹਦੇ ਹਾਂ।
ਜੀ।
ਜਿਵੇਂ ਕਿ ਅਸੀਂ ਹੁਣ ਮੈਂ ਨਾਲ ਦੀ ਨਾਲ ਇਹ ਵੀ ਗੱਲ ਕਰ ਜਾਵਾਂ, ਜਿਵੇਂ ਅਸੀਂ ਹੁਣ ਗ੍ਰੈਜੂਏਸ਼ਨ ਕਰਦੇ ਹਾਂ, ਜਿਵੇਂ MA ਕਰ ਰਿਹਾ ਮੈਂ, ਤਾਂ ਜਿਵੇਂ ਹੁਣ ਮੇਰੇ ਪੇਪਰ ਨੇ, ਉਹ ਅਸੀਂ ਹੁਣ ਜਿਹੜੀਆਂ ਗਾਈਡਾਂ ਨੇ ਜਾਂ ਕਿਤਾਬਾਂ ਨੇ, ਉਹ ਵੇਖ ਕੇ ਤਾਂ ਨਹੀਂ ਪੜ੍ਹ ਸਕਦੇ, ਉਹ ਅਸੀਂ ਰਿਕਾਰਡਿੰਗ ਕਰਵਾ ਲੈਂਦੇ ਹਾਂ।
ਜੀ। ਜੀ। ਜੀ।
ਜਿਵੇਂ ਕਿ ਕਿਸੇ ਤੋਂ ਕੋਈ ਗਾਈਡ ਲਿਆਂਦੀ, MBD ਲਿਆਂਦੀ, ਉਹਨੂੰ ਰਿਕਾਰਡਿੰਗ ਕਰਵਾ ਲਿਆ, ਉਹ ਤੋਂ ਬਾਅਦ ਉਹਨੂੰ ਫਿਰ ਅਸੀਂ ਮਤਲਬ ਯਾਦ ਕਰਦੇ ਹਾਂ, ਫਿਰ ਉਹਨੂੰ ਸਮਝਦੇ ਹਾਂ ਕਿ ਇਹਦੇ ਵਿੱਚੋਂ ਕਿਵੇਂ ਇਹਨੂੰ ਲਿਖਾਉਣਾ ਆਪਾਂ, ਅਤੇ ਉਹ ਫਿਰ ਮਤਲਬ ਇੱਦਾਂ ਸਮਝੀਦਾ, ਸਮਝ ਕੇ ਫਿਰ ਉਹਨੂੰ ਲਿਖਾਈਦਾ
ਜੀ। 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 ਬਹੁਤ ਵਧੀਆ। ਇੱਕ ਨਾਲ ਇਹ ਵੀ ਤੁਹਾਡੇ 'ਤੇ ਵੱਡਾ ਪਰਮਾਤਮਾ ਨੇ ਕਿਰਪਾ ਕੀਤੀ ਆ, ਅੱਜ ਕੱਲ੍ਹ ਚੰਗੇ ਭਲੇ ਜਿਹੜੇ ਨੇ ਨੌਜਵਾਨ ਨੇ ਪਤਿਤ ਹੁੰਦੇ ਜਾ ਰਹੇ ਨੇ।
ਜੀ।
ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਤੁਹਾਡਾ ਜਿਹੜਾ ਸਰੂਪ ਆ ਤੇ ਅੰਮ੍ਰਿਤ ਤੁਸੀਂ ਛਕਿਆ ਹੋਇਆ ਹੈਗਾ। ਇਹ ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਨਾ ਦੇਖਦੇ ਹੋਏ ਵੀ ਦਸਤਾਰ ਸਜਾਉਂਦੇ ਹੋ। ਇਹ ਤੁਸੀਂ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ?
ਜੀ। ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗਾ ਨੌਜਵਾਨਾਂ ਨੂੰ ਕਿ ਤੁਹਾਨੂੰ ਪਰਮਾਤਮਾ ਨੇ ਅੱਖਾਂ ਵੀ ਦਿੱਤੀਆਂ ਨੇ, ਤੁਸੀਂ ਤਾਂ ਵੇਖ ਕੇ ਵੀ ਕੇਸਾਂ ਦੀ ਵੀ ਦੇਖਭਾਲ ਕਰ ਸਕਦੇ ਹੋ, ਦਸਤਾਰ ਵੀ ਸਜਾ ਸਕਦੇ ਹੋ। ਕਈ ਨੌਜਵਾਨ ਕਹਿੰਦੇ ਹੁੰਦੇ ਨੇ ਸਾਨੂੰ ਦਸਤਾਰ ਨਹੀਂ ਸਜਾਉਣੀ ਆਉਂਦੀ। ਗੱਲ ਇਹ ਹੈ ਕਿ ਜਦੋਂ ਅਸੀਂ ਤੁਰੀਏ ਸਾਰਾ ਕੁਛ ਆ ਜਾਂਦਾ। ਜੇ ਹੁਣ ਤੁਸੀਂ ਮੇਰੀ ਗੱਲ ਕਰੋ ਤਾਂ ਮੈਂ ਜਦੋਂ ਦੇਖੋ ਪਹਿਲਾਂ ਮੈਂ ਮੋਨਾ ਹੁੰਦਾ ਸੀ, ਪਹਿਲਾਂ ਮੈਂ ਨਹੀਂ ਸੀ ਕੇਸ ਰੱਖੇ, ਅਤੇ ਕਈ ਵਾਰੀ ਮੈਨੂੰ ਕਿਸੇ ਮਹਾਂਪੁਰਸ਼ਾਂ ਨੇ ਕਿਸੇ ਨੇ ਵੀ ਕਹਿਣਾ ਵੀ ਕੇਸ ਰੱਖ ਲਓ, ਤਾਂ ਮੇਰੇ ਮਨ ਵਿੱਚ ਇਹੀ ਹੁੰਦਾ ਸੀ ਕਿ ਮੈਂ ਕੇਸਾਂ ਨੂੰ ਕਿੱਦਾਂ ਵਾਹਾਂਗਾ, ਕਿੱਦਾਂ ਉਹਨਾਂ ਦੀ ਸਾਂਭ ਸੰਭਾਲ ਕਰਾਂਗਾ।
ਜੀ ਜੀ।
ਪਰ ਮੇਰੇ ਪਰਿਵਾਰ ਨੇ, ਮੇਰੀਆਂ ਭੈਣਾਂ ਨੇ ਅਤੇ ਬਹੁਤ ਮੇਰਾ ਸਾਥ ਦਿੱਤਾ, ਮਤਲਬ ਮੇਰੇ ਕੇਸ ਉਹਨਾਂ ਨੇ ਵਾਹੇ।
ਜੀ।
ਮਤਲਬ ਜਦੋਂ ਜੂੜਾ ਹੋਣ ਲੱਗ ਗਿਆ ਤਾਂ ਫਿਰ ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈਗੀ।
ਜੀ।
ਜਿੱਦਾਂ ਦਾ ਮੈਂ ਪਰਨਾ ਬੰਨ੍ਹਿਆ, ਇਹ ਪਰਨਾ ਵੀ ਬੰਨ੍ਹ ਲੈਂਦਾ ਮੈਂ, ਦਸਤਾਰ ਵੀ ਚਲੋ ਦੂਸਰੀ ਸਜਾ ਲਈ ਦੀ ਆਪ, ਅਤੇ ਜਿਹੜੀ ਪੇਚਾਂ ਵਾਲੀ ਪੱਗ ਹੈ ਉਹ ਸਜਾ ਲਈ ਦੀ ਆਪਾਂ।
ਜੀ। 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 ਜੀ।
ਅਤੇ ਪਰ ਇਹ ਹੈ ਕਿ ਵੀ ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈ, ਕੇਸ ਮੈਂ ਆਪੇ ਕੇਸੀ ਨਹਾਉਣਾ ਜਾਂ ਕੇਸਾਂ ਦੀ ਸੰਭਾਲ ਕਰਨੀ ਕੋਈ ਦਿੱਕਤ ਨਹੀਂ ਹੈ। ਕੋਈ ਲੱਗਦਾ ਨਹੀਂ ਕਿ ਮੋਨੇ ਦੇ ਵਿੱਚ ਅਤੇ ਕੇਸਾਂ ਰੱਖਿਆਂ ਦੇ ਵਿੱਚ ਕੋਈ ਮੈਨੂੰ ਫਰਕ ਨਹੀਂ ਲੱਗਦਾ।
ਜੀ।
ਮੈਨੂੰ ਤਾਂ ਇਹ ਉਹੀ ਹੁਣ ਜੀਵਨ ਹੈ, ਉਹੀ ਮਤਲਬ ਪਹਿਲਾਂ ਸੀ, ਬਸ ਹੁਣ ਇਹ ਹੈ ਕਿ ਸਤਿਗੁਰੂ ਨੇ ਆਪਣਾ ਸਰੂਪ ਦੇ ਦਿੱਤਾ।
ਜੀ। ਬਹੁਤ ਵੱਡੀ ਗੱਲ ਹੈ। ਇੱਕ ਮਨਪ੍ਰੀਤ ਜੀ, ਘਰ ਦੀ ਤੁਸੀਂ ਦੱਸੋ ਕਿ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ, ਗਰੀਬੀ ਵਾਲਾ ਜਾਂ ਕਿਸ ਤਰ੍ਹਾਂ ਮਾਂ ਪਿਓ?
ਦੇਖੋ, ਘਰ ਦੇ ਵਿੱਚ ਜੇ ਵੈਸੇ ਹਾਲਾਤਾਂ ਦੀ ਗੱਲ ਕਰੀਏ ਤਾਂ ਬਹੁਤ ਗਰੀਬੀ ਹੈ ਜੀ, ਗਰੀਬੀ ਦੇ ਨਾਲ ਲੜਦੇ ਪਏ ਹਾਂ।
ਜੀ।
ਪਰ ਉਹ ਵੇਖਿਆ ਜਾਵੇ ਜੇ ਆਪਣੇ ਮਨ ਦੀ ਗੱਲ ਜਿਵੇਂ ਕਰੀਏ ਤਾਂ ਸੰਤੁਸ਼ਟੀ ਹੈ।
ਜੀ।
ਮੈਂ ਜਦੋਂ ਕੋਈ ਵੀ ਮੈਨੂੰ ਮਾਇਆ ਦਿੰਦਾ, ਕਈ ਵਾਰੀ ਕੋਈ ਤਰਸ ਖਾ ਕੇ ਮਾਇਆ ਦਿੰਦਾ, ਤਾਂ ਮੈਨੂੰ ਇਹ ਮੇਰਾ ਮਨ ਕਰਦਾ ਵੀ ਨਾ ਲਵਾਂ।
ਜੀ।
ਅਤੇ ਮੇਰੀ ਇਹ ਹੁੰਦੀ ਹੈ ਕਿ ਇਹ ਮੇਰੇ ਲਈ ਅਰਦਾਸ ਕਰੇ, ਮਾਇਆ ਨਾ ਦੇਵੇ, ਅਰਦਾਸ ਕਰੇ ਅਤੇ ਮੈਨੂੰ ਅੱਗੇ ਇਸ ਜ਼ਿੰਦਗੀ ਦੇ ਸੰਘਰਸ਼ ਦਾ ਹੋਰ ਬਲ ਮਿਲੇ।
ਜੀ। ਜੀ।
ਅਤੇ ਦੂਜੀ ਗੱਲ ਵੀ ਜੇ ਕੋਈ ਮੈਨੂੰ ਮਾਇਆ ਦੇਵੇ ਤਾਂ ਮੈਨੂੰ ਇਹ ਹੁੰਦਾ ਵੀ ਮਾਇਆ ਦੇਣ ਨਾਲੋਂ ਮੈਨੂੰ ਕੋਈ ਪ੍ਰੋਗਰਾਮ ਦੇ ਦੇ, ਤਾਂ ਮੈਨੂੰ ਇਹ ਹੈ ਵੀ ਇੱਕ ਤਾਂ ਮੇਰਾ ਧਰਮ ਹੈ, ਦੂਜਾ ਮੇਰਾ ਇਹ ਰੁਜ਼ਗਾਰ ਵੀ ਹੈ।
ਜੀ। ਜੀ। ਜੀ।
ਕਿਉਂਕਿ ਉਹ ਜੋ ਅਸੀਂ ਇਹ ਹੁਣ ਅਸੀਂ ਧਰਮ ਦਾ ਕੀਰਤਨ ਕਰਦੇ ਹਾਂ, ਕਥਾ ਕਰਦੇ ਹਾਂ, ਜੇ ਅਸੀਂ ਧਰਮ ਕਰਕੇ ਕਥਾ ਕੀਰਤਨ ਕਰਦੇ ਹਾਂ ਤਾਂ ਜਿਹੜਾ ਮਾਇਆ ਆਉਂਦੀ ਹੈ, ਜਿਹੜਾ ਪੈਸਾ ਆਉਂਦਾ, ਉਹ ਅਸੀਂ ਆਪਣੇ ਪਾਲਣ ਪੋਸ਼ਣ 'ਤੇ ਵੀ ਖਰਚ ਕਰਦੇ ਹਾਂ।
ਜੀ।
ਇਸ ਕਰਕੇ ਸਾਡਾ ਰੁਜ਼ਗਾਰ ਵੀ ਆ।
ਜੀ। ਇੱਕ ਮੈਂ ਨਾਲ ਦੇ ਇੱਥੇ ਇਹ ਵੀ ਕਹਿਣਾ ਚਾਹੁੰਦਾ ਮਨਪ੍ਰੀਤ ਸਿੰਘ, ਮੈਂ ਕਹਿਣਾ ਚਾਹੁੰਦਾ ਤੁਸੀਂ ਵੀ ਸਾਈਡ ਤੁਹਾਡੇ ਮਨ 'ਚ ਕਦੇ ਆਈ ਹੋਵੇ, ਜਿਹੜੀ ਆਪਣੀ ਸ਼੍ਰੋਮਣੀ ਕਮੇਟੀ ਆ, ਸਰਮੌਰ ਸੰਸਥਾ ਗਈ ਆਪਣੀ ਸੁਪਰੀਮੋ ਪਾਵਰ ਆਪਣੀ, ਅਤੇ ਇਹ ਕਦੇ ਨਹੀਂ ਆਉਂਦਾ ਕਿ ਮੰਨ ਲਓ ਜਿਹੜਾ ਇਹਨਾਂ ਪੜ੍ਹੇ ਲਿਖੇ ਹੋ, ਕੀਰਤਨ ਵੀ ਕਰ ਲੈਂਦੇ ਹੋ, ਕਥਾ ਵੀ ਕਰ ਲੈਂਦੇ ਹੋ, ਅੰਮ੍ਰਿਤਧਾਰੀ ਵੀ ਹੋ, ਜੇ ਕੋਈ ਸ਼੍ਰੋਮਣੀ ਕਮੇਟੀ ਵੱਲੋਂ ਤੁਹਾਨੂੰ ਕੋਈ ਜੋਬ ਵਗੈਰਾ ਜਾਂ ਕਦੇ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਹੋਵੇ ਜਾਂ ਉਹਨਾਂ ਨੇ ਕਿਹਾ ਹੋਵੇ ਵੀ ਛੋਟੀ ਘਣੀ ਜਿੰਨੀ ਵੀ ਚੱਲ ਉਹਨਾਂ ਦੀ ਤੁਹਾਡੀ ਉਹਦੇ ਪੜ੍ਹਾਈ ਦੇ ਮੁਤਾਬਕ ਵੀ ਕੋਈ ਜੋਬ ਦਿੱਤੀ ਹੋਵੇ?
ਜੀ। ਜੀ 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 ਜੀ। ਨਹੀਂ ਜੀ, ਉਹਨਾਂ ਵੱਲੋਂ ਕੋਈ ਐਸਾ ਆਫਰ ਨਹੀਂ ਆਇਆ ਵੀ ਉਹਨਾਂ ਨੇ ਕਦੇ ਵੀ ਮੈਨੂੰ ਕਿਹਾ ਹੋਵੇ ਕਿਸੇ ਜੋਬ ਬਾਰੇ ਜਾਂ ਕਥਾ ਕੀਰਤਨ ਦੀ ਕਿਸੇ ਡਿਊਟੀ ਬਾਰੇ, ਕਦੇ ਉਹਨਾਂ ਦਾ ਕੋਈ ਐਸਾ ਆਫਰ ਆਇਆ ਨਹੀਂ।
ਜੀ। ਜੀ। ਜੀ।
ਅਤੇ ਜੇ ਆਏਗਾ ਤਾਂ ਜ਼ਰੂਰ ਵਿਚਾਰ ਕਰਾਂਗੇ।
ਜੀ।
ਜੀ।
ਅਤੇ ਇੱਕ ਸਾਨੂੰ ਹੋਰ ਪਿਆਰਾ ਸ਼ਬਦ, ਦੋ ਬੋਲ ਸ਼ਬਦ ਦੇ ਹੋਰ ਸੁਣਾਓ।
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਕਟਾ ਕਾ ਅੰਤਰ ਜਾਮੀ, ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ।
ਮਨਪ੍ਰੀਤ ਸਿੰਘ, ਕੋਈ ਹੋਰ ਮਨ ਦੇ ਵਿੱਚ ਕੋਈ ਵਿਚਾਰ ਹੋਣ, ਕੋਈ ਗੱਲ ਰਹਿ ਗਈ ਹੋਵੇ?
ਦੇਖੋ ਜੀ, ਮਨ ਦੇ ਵਿੱਚ ਵਿਚਾਰ ਤਾਂ ਜਦੋਂ ਕੋਈ ਗੱਲ ਕਰਦਾ ਉਹ ਜਿਹੇ ਹਿਸਾਬ ਨਾਲ ਆਉਂਦੇ ਆ ਕੋਈ। ਵੈਸੇ ਤਾਂ ਕੋਈ ਇਸ ਟਾਈਮ ਤਾਂ ਕੋਈ ਮੇਰੇ ਮਨ 'ਚ ਵਿਚਾਰ ਨਹੀਂ ਆ। ਇਸ ਟਾਈਮ ਤਾਂ ਜੋ ਵੀ ਤੁਸੀਂ ਸਵਾਲ ਕਰੋਗੇ ਉਹੀ ਮੇਰੇ ਮਨ 'ਚ ਸਵਾਲ ਆਉਂਦਾ ਕਿ ਇਹਦਾ ਉਤਰਾ ਦੇਣਾ ਚਾਹੀਦਾ, ਅਤੇ ਵੈਸੇ ਮੇਰੇ ਮਨ 'ਚ ਕੋਈ ਸਵਾਲ ਨਹੀਂ।
ਆਪਾਂ ਆਖਰੀ ਇੱਕ ਸਾਨੂੰ ਸ਼ਬਦ ਸੁਣਾ ਕੇ ਤੇ ਇੱਕ ਤੁਹਾਡਾ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਮਨਪ੍ਰੀਤ ਸਿੰਘ ਬਹੁਤ ਵਧੀਆ ਕਥਾ ਕੀਰਤਨ ਕਰਦੇ ਨੇ, ਕਰ ਲੈਂਦੇ ਨੇ। ਬਹੁਤ ਇਹਨਾਂ ਦੇ ਅੰਦਰ ਜਿਹੜਾ ਭਾਵਨਾ ਗੀ, ਪਰਮਾਤਮਾ ਨੇ ਕਿਰਪਾ ਵੀ ਕੀਤੀ ਆ ਇਸ ਗੱਲ ਦੀ। ਤੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿੱਥੇ ਵੀਡੀਓ ਪਹੁੰਚਦੀ ਆ, ਜਿੰਨੀ ਇਹਨਾਂ ਦੀ ਸੇਵਾ ਹੋ ਸਕਦੀ ਆ, ਇਹਨਾਂ ਨੂੰ ਰੁਜ਼ਗਾਰ ਦੀ ਤਰ੍ਹਾਂ ਭੋਗਾਂ 'ਤੇ ਗਮੀ ਸਦੀ ਜਿਸ ਤਰ੍ਹਾਂ ਵੀ ਹੁੰਦਾ ਕੀਰਤਨ ਕਥਾ ਕਰਨ ਲਈ ਭੋਗਾਂ 'ਤੇ ਬੁਲਾਇਆ ਜਾਵੇ। ਤੇ ਇੱਕ ਮਨਪ੍ਰੀਤ ਜੀ ਦਾ ਨੰਬਰ ਤੁਸੀਂ ਜ਼ਰੂਰ ਬੋਲ ਦਿਓ।
ਹਾਂਜੀ, ਮੇਰਾ ਨੰਬਰ ਹੈਗਾ ਜੀ 76963 14963, 7696314963।
ਮੈਂ ਦਰਸ਼ਕਾਂ ਨੂੰ ਇਹ ਬੇਨਤੀ ਕਰਦਾਂਗਾ ਕਿ ਆਪਾਂ ਚੰਗੇ ਭਲਿਆਂ ਦੀ ਜਿਹੜੀ ਇੱਥੇ ਆਪਾਂ ਸੇਵਾ ਕਰਦੇ ਹਾਂ, ਚੰਗੇ ਭਲਿਆਂ ਨੂੰ ਆਪਾਂ ਧੱਕੇ ਦੇ ਨਾਲ ਉਹਨਾਂ ਨੂੰ ਆਪਾਂ ਲੰਗਰ ਲਾ ਲਾ ਕੇ ਖਵਾਉਂਦੇ ਹਾਂ।
ਜੀ
ਲੱਖਾਂ ਰੁਪਈਆ ਅਸੀਂ ਅਜਾਈ ਜਿਹੜਾ ਸੜਕਾਂ 'ਤੇ ਆਪਾਂ ਕਹਿ ਦਈਏ ਕਿ ਇੱਕ ਬਰਬਾਦ ਕਰ ਦਿੰਦੇ ਹਾਂ, ਪਰ ਸਾਨੂੰ ਜ਼ਰੂਰਤ ਆ, ਸਾਨੂੰ ਲੋੜਵੰਦਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ। ਹਰੇਕ ਪਿੰਡ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਅਜਿਹੇ ਨੌਜਵਾਨ ਮਿਲ ਜਾਣਗੇ ਜਿਨ੍ਹਾਂ ਦੇ ਅੰਦਰ ਗੁਰਸਿੱਖ ਲਈ ਬੜੀ ਭਾਵਨਾ ਹੈਗੀ, ਪਰ ਉਹਨਾਂ ਨੂੰ ਨਾ ਤਾਂ ਕਦੇ ਸ਼੍ਰੋਮਣੀ ਕਮੇਟੀ ਨੇ ਬਾਂਹ ਫੜੀ ਉਹਨਾਂ ਦੀ, ਨਾ ਹੀ ਕਿਸੇ ਸੰਸਥਾ ਨੇ ਬਾਂਹ ਫੜੀ ਆ। ਤੇ ਇਹਨਾਂ 'ਤੇ ਇੱਕ ਪਰਮਾਤਮਾ ਦੀ ਕਿਰਪਾ ਵੀ ਆ। ਮੈਂ ਜਿੰਨੇ ਵੀ ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਇਹ ਕਰਦਾਂਗਾ ਕਿ ਮਨਪ੍ਰੀਤ ਸਿੰਘ ਦਾ ਨੰਬਰ ਆ, ਜੋ ਵੀ ਕੁਝ ਭੇਟਾ ਤਿਲ ਫੁੱਲ ਪਾਉਣਾ ਹੋਵੇ ਤਾਂ ਇਹਨਾਂ ਨਾਲ ਸਿੱਧਾ ਸੰਪਰਕ ਕਰ ਸਕਦੇ ਆ। ਤੇ ਜਿਹੜਾ ਨਹੀਂ ਵੀ ਦੇ ਸਕਦਾ ਉਹਨਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਤੁਹਾਡੀ ਇੱਕ ਵੀਡੀਓ ਸ਼ੇਅਰ ਦੇ ਨਾਲ ਹੋ ਸਕਦਾ ਕਿ ਮਨਪ੍ਰੀਤ ਦਾ ਸਿੰਘ ਦਾ ਜਿਹੜਾ ਕੰਮ ਆ ਜਿਹੜਾ ਇਹਨਾਂ ਦਾ ਚੱਲ ਪਵੇ। ਤੇ ਲਾਸਟ ਦੇ ਵਿੱਚ ਮਨਪ੍ਰੀਤ ਸਿੰਘ ਜੀ ਅਸੀਂ ਫਤਿਹ ਬੁਲਾਉਂਦੇ, ਇੱਕ ਛੋਟਾ ਦੋ ਬੋਲ ਸ਼ਬਦ ਸਾਨੂੰ ਹੋਰ ਸੁਣਾ ਦਿਓ, ਫਿਰ ਆਪਾਂ ਸਮਾਪਤੀ ਕਰਦੇ
ਜੀ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਨਾਨਕ ਏਕ ਕਰੈ ਅਰਦਾਸ, ਬਿਸਰ ਨਾਹੀ ਪੂਰਨ ਗੁਣ ਤਾਸ, ਬਿਸਰ ਨਾਹੀ ਪੂਰਨ ਗੁਣ ਤਾਸ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਅੱਜ ਜਿਹੜਾ ਐਪੀਸੋਡ ਸਾਡਾ ਇੱਥੇ ਹੀ ਖਤਮ ਹੁੰਦਾ ਗਾ। ਹੋਰ ਨਵੀਆਂ ਤਾਜ਼ੀਆਂ ਅਜਿਹੇ ਗੁਰਸਿੱਖਾਂ ਨੂੰ ਸਾਨੂੰ ਦੱਸੋ ਕਿ ਪਿੰਡਾਂ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਜਾਂ ਕਿਤੇ ਵੀ ਮਰਜ਼ੀ ਹੋਣ ਲੋੜਵੰਦ, ਜਿਨ੍ਹਾਂ ਦਾ ਕਿ ਆਪਾਂ ਇਸ ਜ਼ਰੀਏ ਹੱਥ ਫੜਾਈਏ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰਦੇ ਹਾਂ ਤੇ ਅੱਗੇ ਚੰਗੀਆਂ ਚੰਗੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹੁਣ ਮਨਪ੍ਰੀਤ ਸਿੰਘ ਇਜਾਜ਼ਤ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।